ਸਾਵਣ ਮਹੀਨੇ ਦੇ ਦੂਜੇ ਸੋਮਵਾਰ ਸ਼ਿਵ ਮੰਦਰ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਤਾਂ ਇਹ ਸਾਉਣ ਮਹੀਨਾ ਸ਼ਿਵ ਭਗਤਾਂ ਦੇ ਲਈ ਵੀ ਕਾਫੀ ਖਾਸ ਹੁੰਦਾ ਹੈ, ਕਿਉਂਕਿ ਇਹ ਮਹੀਨਾ ਭਗਵਾਨ ਸ਼ਿਵ ਦੇ ਕਾਫੀ ਪ੍ਰਿਯ ਹੈ ਤੇ ਇਸ ਮਹੀਨੇ ਦੇ ਵਿੱਚ ਸਾਉਣ ਦੇ ਸੋਮਵਾਰ ਨੂੰ ਜਿਹੜੇ ਭਗਤ ਨੇ ਵਰਤ ਰੱਖਦੇ ਨੇ, ਭਗਵਾਨ ਸ਼ਿਵ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਵਾਈਆਂ ਜਾਂਦੀਆਂ ਨੇ। ਇਸੇ ਦਰਮਿਆਨ ਤਸਵੀਰਾਂ ਕਲਾਨੌਰ ਦੇ ਸ਼ਿਵ ਮੰਦਿਰ ਦੀਆਂ ਨੇ, ਜਿੱਥੇ ਸ਼ਿਵ ਭਗਤ ਮੱਥਾ ਟੇਕਣ ਵਾਸਤੇ ਲੰਬੀਆਂ ਲੰਬੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਇਸੇ ਦਰਮਿਆਨ ਮੰਦਿਰ ਕਮੇਟੀ ਦੇ ਵੱਲੋਂ ਲੰਗਰ ਵੀ ਲਗਾਇਆ ਗਿਆ ਤੇ ਭਗਤਾਂ ਦੇ ਵੱਲੋਂ ਭਗਵਾਨ ਸ਼ਿਵ ਦਾ ਗੁਣਗਾਨ ਕੀਤਾ ਗਿਆ। ਤਾਂ ਅੱਜ ਮੰਦਰਾਂ ਦੇ ਵਿੱਚ ਖਾਸ ਤੌਰ ਤੇ ਰੌਣਕਾਂ, ਖਾਸਾ ਜੋ ਸਜਾਵਟ ਨਜ਼ਰ ਆਈ ਤੇ ਭਗਤ ਜਿਹੜੇ ਨੇ ਬੰਮ ਬੰਮ ਬੋਲੇ ਦੇ ਜੈਕਾਰੇ ਲਗਾਉਂਦੇ ਹੋਏ ਵਿਖਾਈ ਦਿੱਤੇ ਨੇ।
ਹਾਂਜੀ।
ਅੱਜ ਦੂਸਰਾ ਸੋਮਵਾਰ ਦਾ ਸਾਡੇ ਮੰਦਰ 'ਚ ਰੌਣਕਾਂ ਲੱਗੀਆਂ। ਪਹਿਲਾਂ ਤਾਂ ਤੁਹਾਡੇ ਪੱਤਰਕਾਰਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਸਾਰੇ ਪੱਤਰਕਾਰ ਤੁਸੀਂ ਭੋਲੇ ਸ਼ਹਿਰ ਦੀ ਜਿਹੜੀ ਆ ਖਬਰ ਜਿਹੜੀ ਪੂਰੇ ਵਿਸ਼ਵ ਵਿੱਚ ਪਹੁੰਚਾਉਂਦੇ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਦੂਸਰਾ ਵਰਤ ਚੱਲ ਰਿਹਾ ਔਰ ਦੂਸਰੇ ਵਰਤ ਵਿੱਚ ਦੇਖੋ ਤੁਸੀਂ ਕਿਸ ਤਰ੍ਹਾਂ ਬਿਜ਼ੀ ਹੈ, ਚਾਰ ਵਜੇ ਦੀਆਂ ਤੁਸੀਂ ਲਾਈਨਾਂ ਲੱਗੀਆਂ, ਲੋਕ ਲੰਗਰ ਛਕ ਰਹੇ ਨੇ। ਕਮੇਟੀ ਨੇ ਸਾਰੇ ਪ੍ਰਬੰਧ ਕੀਤੇ ਹੋਏ ਨੇ ਬਹਿਣ ਦਾ, ਜੋ ਪਿਛਲੀ ਵਾਰੀ ਕਿਹਾ ਸੀ ਉਹ ਲੋਕਾਂ ਨੂੰ ਕਰਕੇ ਵਿਖਾਇਆ ਸੰਗਤ ਨੂੰ। ਔਰ ਮੈਂ ਇੱਕ ਗੱਲ ਤੇ ਬੜਾ ਖੁਸ਼ ਹਾਂ ਆਪਣੇ ਸ਼ਹਿਰ ਵਾਸੀਆਂ ਦੇ, ਜਿਨ੍ਹਾਂ ਉਹਨਾਂ ਕੋਲ ਮਾਫੀ ਮੰਗੀ ਤੇ ਅੱਜ ਮੈਂ ਉਹਨਾਂ ਨੂੰ ਵਧਾਈ ਦਾ ਪੱਤਰ ਵੀ ਦਿੰਦਾ। ਅੱਜ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਜਿਹੜੀ ਕਥਾ ਲੋਕ ਕਿਹਾ ਸੀ, ਕਥਾ ਲੋਕੀ ਬਾਹਰ ਬਹਿ ਕੇ ਸਿਰਫ ਭਗਤ ਸੁਣਨ, ਅੱਜ ਉਹਨਾਂ ਨੇ ਕਰਕੇ ਵਿਖਾਤਾ। ਮਿਸਾਲ ਆ ਸਾਡੇ ਸ਼ਹਿਰ ਵਾਲਿਆਂ ਦੀ ਕਿ ਸਾਰਿਆਂ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਹੈ ਤਾਂ ਕਥਾ ਜਿਹੜੀ ਹੈ ਬਾਹਰ ਬਹਿ ਕੇ ਕੀਤੀ ਆ, ਤਾਂ ਕਿ ਲੋਕਾਂ ਨੂੰ ਕਰਕੇ ਕੋਈ ਅੰਦਰ ਭਗਵਾਨ ਦੇ ਦਰਸ਼ਨ ਕਰਨ ਦੀ ਨਾ ਕੋਈ ਕੁਤਾਹੀ ਆਈ ਆ, ਨਾ ਕਿਸੇ ਨੇ ਕੋਈ ਸ਼ਿਕਾਇਤ ਕੀਤੀ ਆ। ਬੜੇ ਆਰਾਮ ਨਾਲ ਲੋਕਾਂ ਮੱਥਾ ਟੇਕਿਆ। ਤੇ ਆਉਂਦੇ ਸੋਮਵਾਰ ਵੀ ਮੈਂ ਇਹ ਬੇਨਤੀ ਕਰਾਂਗਾ ਕਿ ਇਸੇ ਤਰ੍ਹਾਂ ਹੀ ਜਿਹੜਾ ਨਾ ਇਹਦੀ ਪਰੰਪਰਾ ਵਧਾਈ ਰੱਖਣ ਤੇ ਖਾਸ ਕਰਕੇ ਸਫਾਈ ਦਾ ਜਿਹੜਾ ਖਿਆਲ ਰੱਖਣ ਤੇ ਮੰਦਰ ਦੀ ਮਰਿਆਦਾ ਨੂੰ ਜਿਹੜੇ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਦੂਜੀ ਗੱਲ ਇੱਕ ਹੋਰ ਆ, ਐਰਕਾਂ ਹੁਣੇ ਤੁਹਾਡੇ ਸਾਹਮਣੇ ਮਾ ਆਰਮੀ ਕਮਾਂਡਰ ਆਏ ਹਨ, ਉਹਨਾਂ ਨੇ ਇੱਕ ਬੜੀ ਸੋਹਣੀ ਸਾਨੂੰ ਗੱਲ ਦੱਸੀ ਕਿ ਅਗਲਾ ਜਿਹੜਾ ਸੋਮਵਾਰ ਆ ਉਹ ਤੁਸੀਂ ਨਹੀਂ ਲੰਗਰ ਲਾਉਣਾ, ਅਸੀਂ ਸਾਰੇ ਲੰਗਰ ਦਾ ਪ੍ਰਬੰਧ ਅਸੀਂ ਕਰਾਂਗੇ। ਅਸੀਂ ਬੜੇ ਖੁਸ਼ ਹਾਂ ਕਿ ਸਾਡੇ ਆਰਮੀ ਵਾਲੇ ਜਿਹੜੇ ਸਾਡੇ ਮਾਵਾਂ ਦੇ ਪੋਤੇ ਬਾਰਡਰਾਂ ਤੇ ਬਹਿ ਕੇ ਸਾਡੀ ਰਾਤ ਨੂੰ ਰਾਖੀ ਕਰਦੇ ਆ, ਭਗਤ ਹੋਏ ਆ, ਉਹਨਾਂ ਨੇ ਲੰਗਰ ਦੀ ਜਿਹੜੀ ਆ ਸਾਨੂੰ ਅਗਲੇ ਸੋਮਵਾਰ ਸਾਰਾ ਲੰਗਰ ਜਿਹੜਾ ਅਰੇਂਜਮੈਂਟ ਕਰਕੇ ਦੇਣਾ, ਆਹ ਵੀ ਕਰਨਾ ਉਹਨਾਂ ਸਾਰਾ। ਤੇ ਮੈਂ ਉਹਨਾਂ ਨੂੰ ਵੀ ਇਹ ਵਧਾਈ ਦਾਂਗਾ ਕਿ ਬੜੀ ਵਧੀਆ ਗੱਲ ਆ ਕਿ ਕਿਉਂਕਿ ਐਡੀ ਵੱਡੀ ਗੱਲ ਆਣ ਕੇ ਕਰਨੀ, ਲੰਗਰ ਚਲਾਉਣਾ ਆਪ ਹੀ ਉਹਨਾਂ ਚਲਾਉਣਾ, ਅਸੀਂ ਉਹਨਾਂ ਦਾ ਸਹਿਯੋਗ ਦਾਂਗੇ, ਸਾਰਾ ਸਾਰਾ ਹੋਏਗਾ। ਬਾਕੀ ਸੰਗਤ ਨੂੰ ਸਾਰਿਆਂ ਨੂੰ ਵਧਾਈ ਆ। ਅੱਜ ਦੇ ਦਿਨ ਮੈਂ ਸ਼ੁਭ ਕਾਮਨਾ ਦਿੰਦਾ ਔਰ ਨਾਲ ਹੀ ਇਹ ਕਹਿਣਾ ਕਿ ਮੰਦਰ ਸ਼ਿਵਾਲਾ ਸ਼੍ਰੀ ਮਹਾਰਾਜ ਕਮੇਟੀ ਜੋ ਕੰਮ ਚਲਾ ਰਹੀ ਆ, ਤੁਹਾਡਾ ਇੱਕ ਇੱਕ ਪੈਸਾ ਮੰਦਰ ਤੇ ਲੱਗ ਰਿਹਾ ਔਰ ਇਹਦਾ ਜੋ ਵੀ ਕਿਸੇ ਨੂੰ ਕੋਈ ਸ਼ੱਕ ਕੋਈ ਦਾ ਪਹਿਲਾਂ ਖੁੱਲ੍ਹਾ ਚੈਲੰਜ ਕੀਤਾ ਤੇ ਵੀ ਕੋਈ ਹਿਸਾਬ ਹੋ ਸਕਦਾ। ਕੋਈ ਅੱਗੇ ਪੁੱਛਿਆ ਲੋਕਾਂ ਨੇ, ਸਾਡੀ ਇਨਕੁਆਇਰੀ ਹੋਣੀ ਆ, ਪਰ ਸ਼੍ਰੀ ਮਹਾਰਾਜ ਦੀ ਕਿਰਪਾ ਨਾਲ ਵਿੱਚੋਂ ਕੁਛ ਨਹੀਂ ਨਿਕਲਣਾ। ਨਿਕਲਣਾ ਕੀ ਹੈ, ਇੱਥੇ ਜਿਹੜਾ ਖਾਏਗਾ ਮਰ ਜਾਏਗਾ, ਮਿੱਠਾ ਜ਼ਹਿਰ ਆ ਸ਼੍ਰੀ ਮਹਾਰਾਜ ਦਾ, ਆਏ ਆਪਣੇ ਬੱਚਿਆਂ ਦੇ ਪੈਸੇ ਲਾਊ ਜਿਹੜਾ ਖਾਊਗਾ ਇੱਥੋਂ ਦੇ ਮੰਦਰ ਦੇ ਪੈਸੇ। ਤੀਜੀ ਗੱਲ ਇੱਕ ਹੋਰ ਕਹਾਂਗਾ, ਜਿਹੜਾ ਆਉਂਦਾ ਸੋਮਵਾਰ ਆ ਇਸੇ ਤਰ੍ਹਾਂ ਹੀ ਸਫਾਈ ਦਾ ਇੰਤਜ਼ਾਮ, ਸਫਾਈ ਦਾ ਖਿਆਲ ਰੱਖਿਆ ਜਾਵੇ, ਸੰਗਤ ਦਾ ਉਹਨਾਂ ਦੀ ਆਓ ਭਗਤ ਕੀਤੀ ਜਾਵੇ, ਸੰਗਤਾਂ ਵਾਸਤੇ ਬਹਿਣ ਵਾਸਤੇ ਜਗ੍ਹਾ, ਲੰਗਰ ਭੰਡਾਰੇ ਸਾਰੇ ਲੱਗਣਗੇ। ਔਰ ਆਉਂਦਾ ਸੋਮਵਾਰ ਜਿਹੜਾ ਮੈਂ ਕਹਿੰਦਾ ਜਿਹੜਾ ਵੀ ਆਪਣੇ ਕੋਈ ਖੁਸ਼ੀਆਂ ਲੈ ਕੇ ਆਉਂਦਾ ਜਾਂ ਆਪਣੀ ਮਨੋ ਕਾਮਨਾ ਉਹਦੀ ਪੂਰੀ ਹੋਊਗੀ। ਜਾਂ ਮੈਂ ਅੱਜ ਇੱਕ ਹੋਰ ਖੁਸ਼ੀ ਦੀ ਬੜੀ ਗੱਲ ਹੈ ਕਿ ਸਾਡੇ ਕਲਾਨੌਰ ਦੇ ਵਾਸੀ ਤਿੰਨ ਮੁੰਡੇ ਅਮਰ ਅਤੇ ਹਰਿਦੁਆਰ ਗਏ ਸੀ ਕਾਵੜੀਆ, ਉਹ ਚੁੱਕ ਕੇ ਲਾਏ ਨੇ, ਅੱਜ ਇੱਥੋਂ ਤੱਕ ਪਹੁੰਚੇ ਨੇ ਮੰਦਰੇ। ਮੈਂ ਉਹਨਾਂ ਨੂੰ ਵੀ ਇੱਕ ਪ੍ਰਧਾਨ ਹੋਣ ਦੇ ਨਾਤੇ ਔਰ ਕਮੇਟੀ ਵੱਲੋਂ ਸਾਰਿਆਂ ਨੂੰ ਉਹਨਾਂ ਨੂੰ ਵਧਾਈ ਦੇਣਾ, ਉਹਦੇ ਪਰਿਵਾਰ ਨੂੰ ਵੀ ਵਧਾਈ ਦੇਣਾ, ਤਾਂ ਬਹੁਤ ਵੱਡੀ ਗੱਲ ਹੈ। ਅਰਕਾ ਤਿੰਨ ਗਏ ਸੀ, ਮਹਾਰਾਜ ਸੁਖਨੇ ਕਰੀ ਗਿਆਰਾਂ ਬਾਰਾਂ ਜਾਣ। ਤੇ ਇਹ ਗੱਲਾਂ ਕਹਿੰਦਾ ਸਾਰਿਆਂ ਕੋਲ ਮਾਫੀ ਮੰਗਦਾ, ਧੰਨਵਾਦ ਕਰਨਾ। ਜੈ ਸ਼੍ਰੀ ਰਾਮ।